ਹੋ ਗਿਆ। ਹੁਣ ਅਗਲੀ ਗੱਲ ਹੈ,
ਚੱਲੀ ਚੱਲੋ ਜੀ, ਬਾਬਾ ਜੀ, ਫੋਨ ਬੰਦ ਕਰ ਦਿਓ ਜੀ।
ਕਿ ਤੁਸੀਂ ਮੇਰਾ ਲੋਹਾ ਮੰਨੋ, ਵੇਖੋ ਮੇਰੀ ਅਕਲ ਕਿੰਨੀ ਤੇਜ਼ ਹੈ। ਕੌਮ ਜਿਹੜੇ ਮਰਜ਼ੀ ਖੂਹ 'ਚ ਡਿੱਗ ਰਹੀ ਹੋਵੇ। ਨਾ, ਇਹ ਭਾਵ। ਉਹਦੀ ਤੱਕਣੀ, ਉਹਦਾ ਤੁਰਨਾ, ਉਹਦਾ ਬੋਲਣਾ, ਇੱਕ ਇੱਕ ਹਰਕਤ ਸਾਡੀ ਸਾਧ ਸੰਗਤ ਇੱਕ ਡਿਸਪਲਿਨ 'ਚ ਘੜੀ ਹੈ ਮਹਾਰਾਜ ਨੇ। ਚਲੋ, ਇਹਨੂੰ ਮੈਂ ਸੰਖੇਪ ਕਰਨਾ ਇੱਥੇ। ਲੈ ਕੇ ਆਇਆ ਨਾ, ਪਹਿਲਾਂ ਇਹਨਾਂ ਥਾਵਾਂ ਤੇ ਪਿੱਛੇ ਬਿਠਾ ਕੇ ਰੱਖਿਆ, ਇਸ ਵੇਲੇ ਇੱਥੇ ਲਾਏ ਹੱਥ ਕੋਲ। ਉਧਰ ਮੇਰੇ ਦਸ਼ਮੇਸ਼ ਪਾਤਸ਼ਾਹ ਧੰਨ ਕਲਗੀਧਰ ਮਹਾਰਾਜ ਸੱਚੇ।
ਤੁਸੀਂ ਰੋਜ਼ ਪੜ੍ਹਦੇ ਹੋ। ਅਹਰਣ ਮੱਤ ਵੇਦ ਹਥਿਆਰ ਤੋਂ ਬਿਨਾਂ ਕਿੱਦਾਂ ਘੜਾਂਗੇ? ਹਥੌੜੇ ਤੋਂ ਬਿਨਾਂ ਔਜ਼ਾਰ ਬਣਦਾ, ਗਹਿਣਾ ਬਣਦਾ? ਮੌਤ ਨੂੰ ਸ਼ਿਕਸਤ ਦੇਣ ਵਾਲੇ ਸੂਰਮੇ ਪੈਦਾ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪਰ ਅਨੰਦਪੁਰ ਸਾਹਿਬ ਵਿੱਚ ਮੈਂ ਬੇਨਤੀ ਕੀਤੀ ਪਿਛਲੇ ਦਿਨੀਂ ਵੀ, ਕੱਲੇ ਸ਼ਸਤਰ ਨਹੀਂ ਘੜੇ, ਸਿੱਖ ਘੜੇ, ਤਿੱਥੈ ਘੜੀਐ ਤੇ ਯੋਧੇ ਕਿੱਦਾਂ?
ਅਸੀਂ ਹਰ ਵਾਰੀ ਦਰਸ਼ਨ ਕਰਦੇ ਹਾਂ, ਮਹਾਰਾਜ ਅਰਦਾਸ ਕਰ ਰਹੇ ਆ। ਆਹ ਜਿਹੜਾ ਅੱਜ ਦਾ ਦਿਨ ਸੀ ਨਾ, ਇਹਦੇ ਵਾਸਤੇ ਅਰਦਾਸ ਹੋ ਰਹੀ ਹੈ। जब डेढ़ घड़ी रात गुजरी ज़िक्रे खुदा में, खैमे से निकल आए सरकार हवा में, कदमों से टहलते हैं मगर दिल है दुआ में, कहते हैं खुदावंद हूँ खुश तेरी रज़ा में, करतार से कहते हैं गोआ रूबरू होकर। ਮੈਨੂੰ ਮਤ ਸ਼ਹਿਨਸ਼ਾਹ ਤੁਸੀਂ ਕਹੋ ਸਿੱਖੋ, ਕਿਸ਼ਤਾਂ ਨਾਲ ਤੇ ਕਰਜ਼ਾ ਉਤਾਰਿਆ ਮੈਂ।
ਸਤਿ ਸ੍ਰੀ ਅਕਾਲ।
ਉਹ ਕਿਸ਼ਤਾਂ ਅਦਾ ਕਰ ਰਹੇ ਨੇ, ਕਹਿੰਦੇ ਜੀ ਮੈਂ ਸਵੇਰੇ ਇੱਕ ਕਿਸ਼ਤ ਅਦਾ ਕਰਨੀ ਹੈ। ਜਿਨ ਸਿੰਘੋਂ ਨੇ, ਇਹ ਨਿਰੀ ਹਸਰਤ ਹੈ ਜੀ, ਇਹ ਬੋਲ ਨਹੀਂ ਹਨ। ਕਿਤੇ ਪਿਆਰ ਨਾਲ ਨਾ ਉੱਥੇ ਕਦੀ ਕਿਸੇ ਮਾਂ ਨੂੰ ਵੇਖਿਓ ਆਪਣੇ ਬੱਚੇ ਨੂੰ ਸੁੱਤੇ ਨੂੰ ਕਿੱਦਾਂ ਪਿਆਰ ਕਰਦੀ ਹੈ, ਬਹੁਤ ਹੀ ਲਾਡ ਆਉਂਦਾ। ਦੇਖੀ ਜਾਂਦੀ ਹੈ, ਦੇਖੀ ਜਾਂਦੀ ਹੈ ਤੇ ਫਿਰ ਅੰਤ ਨੂੰ ਜੀ ਕਰਦਾ ਵੀ ਮੈਂ ਇਹਦਾ ਮੱਥਾ ਚੁੰਮ ਲਾਂ, ਮੂੰਹ ਚੁੰਮ ਲਾਂ। ਪਹਿਲਾਂ ਨਿਗਾਹ ਟਿਕਾ ਕੇ ਵੇਖੀ ਜਾਂਦੀ ਹੈ। ਤੇ ਮੇਰਾ ਗੁਰਦੇਵ ਮਾਤਾ, ਗੁਰਦੇਵ ਪਿਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ।
ਤੁਸੀਂ ਰੋਜ਼ ਪੜ੍ਹਦੇ ਹੋ।
ਅਹਰਣ ਮਤ ਵੇਦ ਹਥਿਆਰ ਤੋਂ ਬਿਨਾਂ ਕਿੱਦਾਂ ਘੜਾਂਗੇ? ਹਥੌੜੇ ਤੋਂ ਬਿਨਾਂ ਔਜ਼ਾਰ ਬਣਦਾ, ਗਹਿਣਾ ਬਣਦਾ? ਮੰਨਣ ਵਾਲਾ ਕੋਈ ਵੀ ਨਹੀਂ ਦਿਸਦਾ। ਕੋ ਬੁਤਾਨ ਕੋ ਪੂਜਤ ਹੈ ਬਸ, ਕੋ ਮਿਰਤਾਨ, ਕੋਈ ਮੁਰਦਿਆਂ ਨੂੰ ਤੇ ਕੋਈ ਸਾਹਮਣੇ ਖੜੇ ਬੁੱਤਾਂ ਨੂੰ। ਹੁਣ ਤੇ ਫੋਟੋਆਂ ਰੱਖ ਕੇ ਚੌਰ ਝੁੱਲਣ ਲੱਗ ਪਏ। ਕਿਸੇ ਨੇ ਨਹੀਂ ਬੋਲਣਾ, ਕਿਉਂਕਿ ਸਾਡੀਆਂ ਤੇ ਆਪਣੀਆਂ ਲੜਾਈਆਂ ਬਥੇਰੀਆਂ ਜੀ। ਉਹਨੇ ਉਹਨੂੰ ਗਾਲ ਕੱਢ।